ਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਲਖਵਿੰਦਰ ਸਿੰਘ ਕੇ ਟੀ ਵੀ ਪੰਜਾਬ ਲੈ ਕੇ ਹਾਜ਼ਰ। ਅੱਜ ਗੱਲ ਕਰਨ ਜਾ ਰਹੇ ਨੇ ਸਤਨਾਮ ਸਿੰਘ ਖੋਜਕੀਪੁਰ ਦੇ ਨਾਲ, ਕਿਹੜੇ ਕਿਹੜੇ ਮੁੱਦਿਆਂ ਤੇ ਤੁਸੀਂ ਅੱਜ ਕੇ ਟੀ ਵੀ ਪੰਜਾਬ ਦੇ ਨਾਲ ਗੱਲ ਕਰੋਗੇ, ਤੇ ਮੈਂ ਉਹਨਾਂ ਦੇ ਸਾਹਮਣੇ ਮਾਈਕ ਦੇਣ ਜਾ ਰਿਹਾ। ਹਾਂਜੀ ਸਰਦਾਰ ਸਤਨਾਮ ਸਿੰਘ ਜੀ, ਅੱਜ ਤੁਸੀਂ ਕਿਹੜੇ ਕਿਹੜੇ ਮੁੱਦਿਆਂ ਤੇ ਇੱਥੇ ਗੱਲ ਕਰਨ ਜਾ ਰਹੇ ਹੋ ਤੇ ਕਿਹੜੀ ਕਿਹੜੀ ਮੀਟਿੰਗ ਤੁਸੀਂ ਕਿੱਥੇ ਕਿੱਥੇ ਪਿੰਡਾਂ 'ਚ ਕਰ ਰਹੇ ਹੋ?
ਮੈਂ ਸਤਨਾਮ ਸਿੰਘ ਖੋਜਕੀਪੁਰ, ਸੇਵਾਦਾਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਅੱਜ ਅਸੀਂ ਪਿੰਡਾਂ ਵਿੱਚ ਮੀਟਿੰਗਾਂ ਕਰ ਰਹੇ ਹਾਂ ਵੱਡੇ ਮੁੱਦਿਆਂ 'ਤੇ, ਜਿਵੇਂ ਐਮ ਐਸ ਪੀ ਗਰੰਟੀ ਤੋਂ ਸਰਕਾਰ ਭੱਜ ਗਈ ਸੀ। ਉਹਦੇ ਸੰਬੰਧ ਵਿੱਚ ਅਸੀਂ ਦੋ ਪੰਜਾਬ ਵਿੱਚ ਵੱਡੀਆਂ ਰੈਲੀਆਂ ਕਰਨ ਜਾ ਰਹੇ ਹਾਂ, ਇੱਕ ਜੰਡਿਆਲਾ ਗੁਰੂ ਦੋ ਜਨਵਰੀ ਨੂੰ, ਇੱਕ ਛੇ ਜਨਵਰੀ ਨੂੰ ਬਰਨਾਲਾ ਵਿਖੇ। ਉਹਦੇ ਸੰਬੰਧ ਵਿੱਚ ਪਿੰਡਾਂ ਵਿੱਚ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ, ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਸੈਂਟਰ ਦੇ ਖਿਲਾਫ ਜੋ ਸੈਂਟਰ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਵਾਅਦਿਆਂ ਤੋਂ ਸਰਕਾਰ ਬਿਲਕੁਲ ਭੱਜ ਚੁੱਕੀ ਆ। ਉਹਦੇ ਸੰਬੰਧ ਵਿੱਚ ਜਗ੍ਹਾ ਜਗ੍ਹਾ ਪਿੰਡ ਪਿੰਡ ਜਾ ਕੇ ਅਸੀਂ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ।
ਹੋਰ ਜੀ ਸਤਨਾਮ ਸਿੰਘ ਜੀ, ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ ਇਸ ਮੁੱਦੇ ਤੇ? ਜਿੱਦਾਂ ਅੱਜ ਕੱਲ੍ਹ ਕੁਝ ਕਹਿਣਾ ਚਾਹੁੰਦੇ ਹੋ ਰੇਤਾ ਰੂਤਾ ਬਾਰੇ, ਪਿੰਡਾਂ ਦੇ ਵਿੱਚ ਬੜੀ ਨਿਕਲ ਰਹੀ ਆ, ਕਿਸ ਤਰ੍ਹਾਂ ਕੋਈ?
ਵੇਖੋ ਜੀ, ਰੇਤਾ ਗਰੀਬ ਆਦਮੀ ਵਾਸਤੇ ਬੰਦ ਆ। ਜਿਹੜੇ ਧਨਾਢ ਲੋਕ ਆ ਜਾਂ ਪੋਲੀਟੀਕਲ ਲੋਕ ਆ, ਉਹਨਾਂ ਦੀਆਂ ਗੱਡੀਆਂ, ਟਿੱਪਰਾਂ, ਟਰੈਕਟਰ ਟਰਾਲੀਆਂ ਆਮ ਨਿਕਲਦੀਆਂ। ਜਿਹੜਾ ਗਰੀਬ ਮਜ਼ਦੂਰ ਕਿਸਾਨ ਆ, ਉਹ ਆਪਣੇ ਘਰ ਰੇਤਾ ਦਾ ਟੋਕਰਾ ਵੀ ਨਹੀਂ ਲਿਆ ਸਕਦਾ। ਇਹਦੇ ਸੰਬੰਧ ਵਿੱਚ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਜੇ ਰੇਤਾ 'ਤੇ ਪਾਬੰਦੀ ਆ ਤੇ ਪੂਰਨ ਪਾਬੰਦੀ ਹੋਵੇ, ਜੇ ਰੇਤਾ ਖੁੱਲ੍ਹੀ ਆ ਤੇ ਪੂਰੀ ਖੁੱਲ੍ਹੀ ਹੋਵੇ। ਇਹ ਨਾ ਹੋਵੇ ਕਿ ਜਿਹੜੇ ਧਨਾਢ ਲੋਕ ਉਹ ਰੇਤਾ ਕੱਢੀ ਜਾਣ ਤੇ ਗਰੀਬ ਲੋਕ ਵਿਚਾਰਾ ਵੇਂਹਦਾ ਵੇਂਹਦਾ ਰਵੇ ਇਹਨਾਂ ਵੱਲ। ਇਸ ਕਰਕੇ ਸਰਕਾਰ ਜਿਹੜੀ ਆ ਉਹ ਚੋਰ ਮੋਰੀਆਂ ਜਾਣ ਬੁੱਝ ਕੇ ਰੱਖੀਆਂ ਸਰਕਾਰ ਨੇ ਇਹਨਾਂ ਲੋਕਾਂ ਨੂੰ ਬਚਾਉਣ ਵਾਸਤੇ।
Thank you ਜੀ। ਇਹ ਸਾਡੇ ਸਤਨਾਮ ਸਿੰਘ ਖੋਜਕੀਪੁਰ, ਜਿਨ੍ਹਾਂ ਨੇ ਕੇ ਟੀ ਵੀ ਪੰਜਾਬ ਦੇ ਨਾਲ ਵਿਚਾਰ ਸਾਂਝੇ ਕੀਤੇ। Thank you, ਮਿਹਰਬਾਨੀ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਕੇ ਟੀ ਵੀ ਵੇਖ ਰਹੇ ਪੰਜਾਬ, ਲਖਵਿੰਦਰ ਸਿੰਘ ਵੱਲੋਂ welcome ਕਹਿੰਦੇ ਆ ਜੀ। ਸਾਡੇ ਨਾਲ ਸਰਦਾਰ ਦਿਆਲ ਸਿੰਘ ਪ੍ਰਧਾਨ ਸਾਹਿਬ, ਉਹਨਾਂ ਦੇ ਨਾਲ ਸਾਡੇ ਕੇ ਟੀ ਵੀ ਪੰਜਾਬ ਦੇ ਨਾਲ ਗੱਲ ਕਰਨ ਜਾ ਰਹੇ ਆ। ਮੈਂ ਤੁਹਾਡੇ ਨਾਲ ਗੱਲ ਕਰਾਉਣ ਜਾ ਰਿਹਾ। Thank you sir ਜੀ ਦਾ। ਲਓ ਜੀ ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਤੇ ਕੇ ਟੀ ਵੀ ਵੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਮੇਰੇ ਨਾਲ ਸਾਡੇ ਪ੍ਰਧਾਨ ਸਾਹਿਬ ਦਿਆਲ ਸਿੰਘ ਜੀ। ਅੱਜ ਤੁਸੀਂ ਕਿਹੜੇ ਮੁੱਦੇ ਤੇ ਮੀਟਿੰਗ ਕੀਤੀ ਆ ਸਰ, ਇਹਦੇ ਬਾਰੇ ਤੁਸੀਂ ਚਾਰ ਚੰਨ ਲਾਓ।
ਪਹਿਲਾਂ ਮੈਂ ਤੁਹਾਡਾ ਧ- ਧੰਨਵਾਦ ਕਰਦਾ ਚੈਨਲ ਵਾਲਿਆਂ ਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਤੇ ਸਾਡੀ ਆਣ ਕੇ ਖਬਰ ਦੀ ਕੋਸ਼ਿਸ਼ ਕੀਤੀ ਲੈਣ ਦੀ।
Thank you. Thank
ਬਾਕੀ ਜਿਹੜੀ ਅੱਜ ਮੀਟਿੰਗਾਂ ਲੱਗਣ ਡਈਆਂ ਵਾ, ਇਹ ਮੀਟਿੰਗਾਂ ਇਹ ਕਰਕੇ ਲੱਗਣ ਡਈਆਂ ਵਾ, ਜਿਹੜਾ ਸਾਡਾ ਦਿੱਲੀ ਅੰਦੋਲਨ ਅਸੀਂ ਲੜਿਆ ਹੈਗਾ, ਜਿਹੜੀਆਂ ਤੇਈਆਂ ਫਸਲਾਂ ਤੇ ਐਮਐਸਪੀ ਦੀ ਗਰੰਟੀ ਲੈਣੀ ਸੀ। ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਕਾਂਡ ਹੋਇਆ, ਅਜੇ ਮਿਸ਼ਰਾ, ਉਹਨੂੰ ਜਿਹੜਾ ਮੰਤਰੀ ਤੋਂ ਹਟਾ ਕੇ ਉਹਨੂੰ ਜੇਲ੍ਹ 'ਚ ਭੇਜਣਾ, ਉਹਦੇ ਨਾਲ ਨਾਲ ਜਿਹੜੇ ਆਪਣੇ ਪਰਚੇ ਹੋਏ ਉਹ ਰੱਦ ਕਰਾਉਣੇ, ਜਿਹੜੇ ਸਾਢੇ ਸੱਤ ਸੌ ਕਿਸਾਨ ਦੇ ਜਿਹੜੇ ਆਪਣੇ ਨੌਕਰੀਆਂ ਦੋ ਨੇ ਉਹ ਨਹੀਂ ਦਿੱਤੀਆਂ। ਉਹਦੇ ਕਰਕੇ ਜਿਹੜਾ ਵਾ ਅਸੀਂ ਵੱਡੇ ਪੱਧਰ ਤੇ ਦੋ ਜਨਵਰੀ ਜੰਡਿਆਲਾ ਗੁਰੂ 'ਚ ਵੱਡੀ ਰੈਲੀ ਕਰਨ ਜਾ ਰਿਹਾ। ਉਸ ਤੋਂ ਬਾਅਦ ਆ ਸਾਡੀ ਆਪਣੇ ਜਨਵਰੀ ਦੇ ਲਾਸਟ ਦੇ ਵਿੱਚ ਦਿੱਲੀ ਦੀ ਤਿਆਰੀ ਆ, ਦਿੱਲੀ ਨੂੰ ਜਾਵਾਂਗੇ, ਵੱਡੇ ਪੱਧਰ ਤੇ ਜਾਵਾਂਗੇ। ਇਹ ਕਰਕੇ ਅਸੀਂ ਪਿੰਡ ਪਿੰਡ ਦੀਆਂ ਜਿਹੜੀਆਂ ਮੀਟਿੰਗਾਂ ਲਾਉਣ ਡਏ ਆ।
ਪ੍ਰਧਾਨ ਸਾਹਿਬ ਜੀ, ਤੁਹਾਡੇ ਹੋਰ ਵੀ ਵਿਚਾਰ ਹੋਏ ਸੀ ਦਿੱਲੀ 'ਤੇ ਜਿਹੜੇ ਤੁਹਾਡੇ ਨਾਲ ਡਿਸਾਈਡ ਕੀਤੀਆਂ ਗੱਲਾਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਪ੍ਰਧਾਨ ਮੰਤਰੀ ਸਾਹਿਬ ਨੇ ਜੋ ਤੁਹਾਨੂੰ ਉਦੋਂ ਉਠਾਇਆ ਗਿਆ, ਤੁਹਾਡੇ ਵਾਅਦੇ ਪੂਰੇ ਹੋਏ ਜਾਂ ਨਹੀਂ ਹੋਏ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵੇਖੋ ਜੀ, ਜਿਹੜੇ ਸਾਡੇ ਨਾਲ ਪ੍ਰਧਾਨ ਮੰਤਰੀ ਨੇ ਵਾਅਦੇ ਕੀਤੇ ਸੀਗੇ ਵੀ ਮੈਂ ਤੇਈਆਂ ਫਸਲਾਂ ਦੇ ਐਮਐਸਪੀ ਦੀ ਗਰੰਟੀ ਕਰਾਊਂ, ਡਾਕਟਰ ਸਵਾਮੀ ਰਾਤ ਦੇ ਰਿਪੋਰਟ ਲਾਗੂ ਕਰਾਊਂਗਾ, ਉਹ ਤੋਂ ਸਾਰੀ ਸਰਕਾਰ ਭੱਜ ਗਈ ਆ। ਇਸ ਕਰਕੇ ਦੁਬਾਰਾ ਜਿਹੜਾ ਅਸੀਂ ਅੰਦੋਲਨ ਦੀ ਤਿਆਰੀ ਕਰਨ ਡਏ ਆ ਤੇ ਵੱਡੇ ਪੱਧਰ ਤੇ ਅਸੀਂ ਜਿਹੜਾ ਅੰਦੋਲਨ ਫੇਰ ਦਿੱਲੀ 'ਚ ਲਾਵਾਂਗੇ। ਇਹਦੇ ਨਾਲ ਨਾਲ ਜਿਸ ਤਰ੍ਹਾਂ ਦਰਿਆਵਾਂ 'ਚ ਅੱਗੇ ਬਹੁਤ ਵੱਡੇ ਪੱਧਰ ਤੇ ਪਾਣੀ ਛੱਡਿਆ ਗਿਆ ਸੀ, ਸਾਡੇ ਕਿਸਾਨਾਂ ਦੀਆਂ ਫਸਲਾਂ ਰੁਲ ਗਈਆਂ, ਝੋਨੇ ਕਮਾਦ ਸਾਰੇ ਮਾਰੇ ਗਏ ਸੀ। ਹੁਣ ਫੇਰ ਅਸੀਂ ਕਣਕ ਬੀਜੀ ਸੀ, ਹੁਣ ਫੇਰ ਦਰਿਆ ਬਿਆਸ ਦੇ ਵਿੱਚ ਵੱਡੇ ਪੱਧਰ ਤੇ ਪਾਣੀ ਛੱਡਿਆ ਗਿਆ, ਕਣਕਾਂ ਸਾਡੀਆਂ ਫੇਰ ਜਿਹੜੀਆਂ ਬਰਬਾਦ ਹੋ ਗਈਆਂ।
ਇਸ ਤੁਸੀਂ ਕਿਸ ਤਰ੍ਹਾਂ ਮੱਦੇਨਜ਼ਰ ਦੇਖਦੇ ਹੋ ਪਾਣੀ ਛੱਡਣ ਦੇ ਮਾਮਲੇ ਦੇ ਵਿੱਚ, ਕੀ ਕੋਈ ਸਿਆਸਤ ਆ ਜਾਂ ਕਿਸ ਤਰ੍ਹਾਂ, ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਸਿਆਸਤ ਵਾ। ਹੁਣ ਕੋਈ ਬਾਰਿਸ਼ ਨਹੀਂ ਹੋਈ, ਕਦੇ ਹੜ੍ਹ ਨਹੀਂ ਆਏ, ਸਿਰਫ ਜਿਹੜੀ ਆ ਸਾਡੇ ਪੰਜਾਬ ਨੂੰ ਜਿਹੜਾ ਵਾ ਮਾਰਨਾ, ਸਾਡੀ ਕਿਸਾਨੀ ਮਾਰਨੀ।
Thank you ਜੀ। ਇਹ ਸਾਡੇ ਯਾਦ ਸਿੰਘ ਪ੍ਰਧਾਨ ਸਾਹਿਬ, ਜਿਨ੍ਹਾਂ ਨੇ ਆਪਣੇ ਕੇ ਟੀ ਵੀ ਪੰਜਾਬ ਦੇ ਨਾਲ ਵਿਚਾਰ ਸਾਂਝੇ ਕੀਤੇ ਆ। Thank you ਕਰਦੇ ਹਾਂ, ਮਿਹਰਬਾਨੀ, thank you.